ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ ਦੇਸ਼ ਵਿਦੇਸ਼ ਦੀਆਂ ਵੱਡੀਆਂ ਖਬਰਾਂ ਤੇ। ਮੋਦੀ ਸਰਕਾਰ ਦੇ ਤੀਜੇ ਕਾਰਜਕਾਲ ਨੂੰ ਸੋਮਵਾਰ 9 ਜੂਨ ਨੂੰ 1 ਸਾਲ ਹੋਇਆ ਪੂਰਾ। ਇਸ ਦੇ ਨਾਲ ਹੀ ਮੋਦੀ ਸਰਕਾਰ ਦੇ ਤਿੰਨੋਂ ਕਾਰਜਕਾਲਾਂ ਦੇ ਕੁੱਲ 11 ਸਾਲ ਹੋਏ ਪੂਰੇ। ਦੇਸ਼ ਭਰ ਵਿੱਚ 6133 ਤੱਕ ਪਹੁੰਚ ਗਈ ਕੋਰੋਨਾ ਦੇ ਸਰਗਰਮ ਮਾਮਲਿਆਂ ਦੀ ਗਿਣਤੀ। ਹਰ ਰੋਜ਼ ਲਗਭਗ 400 ਨਵੇਂ ਮਾਮਲੇ ਆ ਰਹੇ ਹਨ ਸਾਹਮਣੇ। ਕੇਰਲ ਵਿੱਚ ਸਭ ਤੋਂ ਵੱਧ 1950 ਕੇਸ, ਇਸ ਤੋਂ ਬਾਅਦ ਗੁਜਰਾਤ ਵਿੱਚ 822 ਸਰਗਰਮ ਮਾਮਲੇ, ਪੱਛਮੀ ਬੰਗਾਲ ਵਿੱਚ 693 ਅਤੇ ਦਿੱਲੀ ਵਿੱਚ 686 ਮਾਮਲੇ ਆਏ ਸਾਹਮਣੇ। ਤੇਜ਼ੀ ਨਾਲ ਵੱਧ ਰਹੀ ਹੈ ਕਰੋਨਾ ਵਾਇਰਸ ਕਾਰਨ ਮੌਤਾਂ ਦੀ ਗਿਣਤੀ। ਸਿਹਤ ਵਿਭਾਗ ਅਨੁਸਾਰ ਜਨਵਰੀ 2025 ਤੋਂ ਲੈ ਕੇ ਹੁਣ ਜੂਨ 2025 ਤੱਕ 11 ਸੂਬਿਆਂ ਵਿੱਚ ਕਰੋਨਾ ਨਾਲ 65 ਮਰੀਜ਼ਾਂ ਦੀ ਹੋ ਚੁੱਕੀ ਹੈ ਮੌਤ। ਕੇਂਦਰ ਸਰਕਾਰ ਨੇ ਸਾਰੇ ਸੂਬਿਆਂ ਨੂੰ ਆਕਸੀਜਨ, ਆਈਸੋਲੇਸ਼ਨ ਬੈੱਡ, ਵੈਂਟੀਲੇਟਰ ਅਤੇ ਜ਼ਰੂਰੀ ਦਵਾਈਆਂ ਲਈ ਢੁਕਵੇਂ ਪ੍ਰਬੰਧ ਕਰਨ ਦੇ ਦਿੱਤੇ ਨਿਰਦੇਸ਼। ਸੈਂਸੈਕਸ ਵਿੱਚ 400 ਤੋਂ ਵੱਧ ਅੰਕਾਂ ਦਾ ਹੋਇਆ ਵਾਧਾ, 82,600 ਤੇ ਕਰ ਰਿਹਾ ਵਪਾਰ। ਨਿਫਟੀ ਵਿੱਚ ਵੀ 100 ਅੰਕਾਂ ਦਾ ਹੋਇਆ ਵਾਧਾ। ਆਟੋ ਅਤੇ ਬੈਂਕਿੰਗ ਸਟਾਕਾਂ ਵਿੱਚ ਦੇਖਿਆ ਗਿਆ ਵਾਧਾ। ਅੱਜ 9 ਜੂਨ ਤੋਂ ਅਮਰੀਕਾ ਵਿੱਚ 12 ਦੇਸ਼ਾਂ ਦੇ ਨਾਗਰਿਕਾਂ ਦੇ ਦਾਖਲੇ ਤੇ ਲਾਗੂ ਹੋਈ ਪਾਬੰਦੀ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ 4 ਜੂਨ ਨੂੰ ਇਸ ਸੰਬੰਧੀ ਆਦੇਸ਼ ਕੀਤਾ ਸੀ ਜਾਰੀ। ਇਸ ਦੇ ਨਾਲ ਹੀ 12 ਦੇਸ਼ਾਂ ਤੋਂ ਇਲਾਵਾ ਅੱਜ 9 ਜੂਨ ਤੋਂ 7 ਦੇਸ਼ਾਂ ਦੇ ਨਾਗਰਿਕਾਂ ਤੇ ਅੰਸ਼ਕ ਪਾਬੰਦੀ ਕੀਤੀ ਜਾਵੇਗੀ ਲਾਗੂ। ਇਹ ਇਮੀਗ੍ਰੇਸ਼ਨ ਅਤੇ ਗੈਰ ਇਮੀਗ੍ਰੇਸ਼ਨ ਵੀਜ਼ਾ ਦੋਵਾਂ ਤੇ ਹੋਵੇਗਾ ਲਾਗੂ। ਇਸ ਦੇ ਚਲਦੇ ਡੋਨਾਲਡ ਟਰੰਪ ਨੇ ਆਪਣੇ ਫੈਸਲੇ ਪਿੱਛੇ ਅਮਰੀਕੀ ਲੋਕਾਂ ਦੀ ਜਾਨ ਦੀ ਸੁਰੱਖਿਆ ਦਾ ਦਿੱਤਾ ਸੀ ਹਵਾਲਾ। ਰਾਸ਼ਟਰੀ ਰਾਜਧਾਨੀ ਦਿੱਲੀ ਵਿੱਚ ਗਰਮੀ ਦੀ ਵੱਧਦੀ ਲਹਿਰ ਲਈ ਆਈਐਮਡੀ ਨੇ ਦਿੱਤੀ ਚੇਤਾਵਨੀ, 45 ਡਿਗਰੀ ਤੱਕ ਤਾਪਮਾਨ ਵਧਣ ਦੀ ਸੰਭਾਵਨਾ। ਇਹ ਸਨ ਦੇਸ਼ ਵਿਦੇਸ਼ ਦੀਆਂ ਕੁਝ ਵੱਡੀਆਂ ਖਬਰਾਂ। ਹੋਰ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।